Sarbjit sangrurvi ਦੀ ਕਹਾਣੀ ਗ਼ਲਤ ਫ਼ਹਿਮੀ ਭਾਗ ਚੌਥਾ। ਕੁਲਵਿੰਦਰ ਨੇ ਫਿਰ ਬਾਬੇ ਨੂੰ ਪੁੱਛਿਆ ਕਿ ਬਾਬਾ ਜੀ, ਕੀ ਗੱਲ ਏ, ਕਿਵੇਂ ਵਸੀਅਤ ਲਿਖਵਾਣੀ ਏ, ਕਿਹਦੇ ਹੱਕ 'ਚ ਲਿਖਵਾਣੀ ਏ? ਤਾਂ ਉਹ ਕਹਿਣ ਲੱਗਾ ਕਿ ਮੈਂ ਆਪਣੀ ਲੜਕੀ ਦੇ ਹੱਕ 'ਚ ਵਸੀਅਤ ਲਿਖਵਾਣੀ ਏ। ਇਹ ਬੰਦਾ ਮੇਰਾ ਭਰਾ ਹੈ ਜੋ ਫੌਜ 'ਚੋਂ ਰਿਟਾਇਰ ਹੋ ਕੇ ਆਇਆ ਏ। ਇਹਨਾਂ ਦੋ ਬੱਚਿਆਂ ਵਿੱਚੋਂ ਇੱਕ ਮੇਰਾ ਤੇ ਇੱਕ ਬੱਚਾ ਉਸਦਾ ਹੈ। ਜਦ ਮੈਂ ਕੁੜੀ ਬਾਰੇ ਪੁੱਛਿਆ ਤਾਂ ਉਹ ਕਹਿਣ ਲੱਗਾ ਕਿ ਕੁੜੀ ਤਾਂ ਮੈਂ ਵਿਆਹ ਦਿੱਤੀ, ਉਹ ਯੂਪੀ ਰਹਿੰਦੀ ਹੈ, ਉਹਦਾ ਘਰ ਵਾਲਾ ਬੈਂਕ ਮੈਨੇਜਰ ਹੈ, ਐਸ਼ੋ ਆਰਾਮ 'ਚ ਵਧੀਆ ਜ਼ਿੰਦਗੀ ਰਾਜੀ ਖੁਸ਼ੀ ਕੱਟ ਰਹੀ ਹੈ। ਪਹਿਲਾਂ ਉਸ ਲਈ ਇੱਕ ਰਿਸ਼ਤਾ ਆਇਆ ਸੀ, ਸਾਰੇ ਉਸ ਨੂੰ ਪਸੰਦ ਕਰ ਰਹੇ ਸੀ, ਪਰ ਮੈਂ ਕਿਹਾ ਕਿ ਮੈਨੂੰ ਇਹ ਮੁੰਡਾ ਪਸੰਦ ਨਹੀਂ, ਪਤਾ ਨਹੀਂ ਕੀ ਮਹਿਸੂਸ ਹੁੰਦਾ ਏ, ਮੈਨੂੰ ਇਸ ਦੇ ਹਾਵ ਭਾਵ ਠੀਕ ਨਹੀਂ ਲੱਗਦੇ। ਸਾਰੇ ਕਹਿਣ ਲੱਗੇ ਕਿ ਬਾਬਾ ਜੀ, ਤੁਹਾਨੂੰ ਤਾਂ ਐਵੇਂ ਵਹਿਮ ਹੈ, ਡਰ ਵਾਲੀ ਕੋਈ ਗੱਲ ਨਹੀਂ, ਵਿਚੋਲਾ ਜ਼ਿੰਮੇਵਾਰੀ ਲੈ ਰਿਹਾ ਹੈ। ਪਰ ਮੈਂ ਤਾਂ ਅੜ ਗਿਆ ਕਿ ਮੈਂ ਆਪਣੀ ਕੁੜੀ ਦਾ ਵਿਆਹ ਇਸ ਨਾਲ ਨਹੀਂ ਕਰਨਾ। ਤਾਂ ਫਿਰ ਘਰ ਦੇ ਮੈਂਬਰਾਂ ਨੇ ਮੇਰੀ ਗੱਲ ਮੰਨ ਕੇ ਮੁੰਡੇ ਵਾਲਿਆਂ ਨੂੰ ਨਾਂਹ ਕਰ ਦਿੱਤੀ। ਹਫ਼ਤੇ ਬਾਅਦ ਪਤਾ ਲੱਗਾ ਕਿ ਉਹ ਮੁੰਡਾ ਤਾਂ ਕਿਸੇ ਦੀ ਕੁੜੀ ਭਜਾ ਕੇ ਲੈ ਗਿਆ। ਕੁਲਵਿੰਦਰ ਨੇ ਬਾਬੇ ਨੂੰ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਾ?